ਇੱਥੇ factory ਲੱਗਣੀ ਹੈ ਜੀ, ਤੇ ਆਹ ਦੋ ਚਾਰ ਸੌ ਮੀਟਰ ਤੇ ਉਹ ਦੇਖੋ ਸਾਹਮਣੇ ਗੁਰੂ ਘਰ ਹੈ ਜੀ। ਇਹ ਮੇਰਾ ਪਿੰਡ ਹੈ ਜੀ। ਇਹ ਪਿੰਡ ਹੈ ਜੀ ਕੀੜੀ ਅਫਗਾਨਾ, ਕੀੜੀ ਅਫਗਾਨਾ, ਹਾਂਜੀ। ਇਤਿਹਾਸਿਕ ਗੁਰੂ ਘਰ ਹੈ। ਗੁਰੂ ਸਾਹਿਬ ਨੇ ਪਹਿਲਾਂ ਜੰਡ ਥੱਲੇ ਆਰਾਮ ਕਰਿਆ, ਫਿਰ ਮੇਰੇ ਪਿੰਡ ਅਲਫੂ ਤੇ ਗਾਮੂ ਨੂੰ ਝਟਕਾਇਆ, ਜਿਨ੍ਹਾਂ ਨੇ ਰੌਲਾ ਪਾਤਾ ਕਿ ਸਿੱਖਾਂ ਦਾ ਗੁਰੂ ਜਾ ਰਿਹਾ। ਸੋ ਗੁਰੂ ਗੁਰੂ ਸਾਹਿਬ ਨੇ ਥਾਪੜਾ ਬਹੁਤ ਦਿੱਤਾ ਹੋਇਆ, ਇਹ ਨਾ ਹੋਵੇ ਵੀ ਕੋਈ ਅਲਫੂ ਗਾਮੂ ਆ ਜਾਵੇ ਤੇ ਉਹ।
ਜਿਨ੍ਹਾਂ ਦੀਆਂ ਜ਼ਮੀਨਾਂ ਜਿਨ੍ਹਾਂ ਨੇ ਵੇਚੀਆਂ, ਜਿਹੜੇ ਕਿਸਾਨਾਂ ਨੇ, ਕੀ ਉਹ ਸੰਘਰਸ਼ ਦੇ ਨਾਲ ਹੈਗੇ ਆ? ਕੀ ਉਹ ਚਾਹੁੰਦੇ ਆ ਕਿ ਸਾਡੀਆਂ ਜ਼ਮੀਨਾਂ ਵਾਪਸ ਆ ਜਾਣ ਸਾਡੇ ਕੋਲੇ? ਉਹਨਾਂ ਦਾ ਉਹਨਾਂ ਦਾ ਕੀ ਕਹਿਣਾ ਹੈ? ਮਿਲੇ ਉਹਨਾਂ ਨੂੰ?
ਵੈਸੇ ਉਹ ਸੰਘਰਸ਼ ਦੇ ਨਾਲ ਹੈਗੇ ਆ, ਜ਼ਮੀਨ ਦੇ ਪ੍ਰਤੀ ਕੋਈ ਜੇ ਉਹਨਾਂ ਨਾਲ ਕੋਈ ਗੱਲਬਾਤ ਨਹੀਂ ਹੋਈ, ਉੱਦਾਂ ਉਹ ਸੰਘਰਸ਼ ਦੇ ਨਾਲ ਆ। ਜਦੋਂ ਉਹਨਾਂ ਨੂੰ ਪਹਿਲਾਂ ਪਤਾ ਨਹੀਂ ਸੀ ਵੀ ਇੱਥੇ ਲੱਗਣਾ ਕੀ ਆ। ਇੱਕ ਵੈਸੇ ਨਾ ਆਪਾਂ ਕਹਿ ਦਿੰਦੇ ਸਾਡੇ ਵਿਕਾਸ ਆ ਰਿਹਾ ਇਲਾਕੇ ਨੂੰ, ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਵਿਕਾਸ ਨਹੀਂ, ਇਹ ਵਿਨਾਸ਼ ਆ ਰਿਹਾ, ਉਹ ਵੀ ਸਾਡੇ ਨਾਲ ਦਿਨ ਰਾਤ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹੋਏ ਨੇ। ਜਦੋਂ ਰਾਣਾ ਗੁਰਜੀਤ ਪਿੱਛੇ ਹਟ ਗਿਆ, ਸਮਝ ਲਓ factory ਬੰਦ ਆ ਜੀ ਇੱਥੇ। ਉਹਨਾਂ ਦੇ ਹੱਥ ਬਹੁਤ ਵੱਡੀ ਗੇਮ ਹੈਗੀ ਆ ਇਹ। ਅਤੇ ਇਹੀ ਅਸੀਂ ਅੱਜ ਵੀ ਕਿਹਾ ਇਹਨਾਂ ਨੂੰ ਸੰਗਤ 'ਚ ਨਾ, ਪਹਿਲਾਂ ਵੀ ਕਿਹਾ ਸੀ ਵੀ ਤੁਸੀਂ ਇਹ ਇਲਾਕੇ ਦਾ ਭਲਾ ਕਰ ਸਕਦੇ, ਇਹਦੇ ਨਾਲ ਸਾਰਾ ਇਲਾਕਾ ਬਚ ਜੂਗਾ, ਨਹੀਂ ਇਹ ਇਲਾਕਾ ਸਾਰਾ ਇਹ ਇੱਥੇ ਕੈਂਸਰ ਬੈਲਟ ਬਣ ਜਾਣੀ ਹੈ। ਜਿੱਦਾਂ ਬਠਿੰਡੇ ਤੋਂ ਟ੍ਰੇਨ ਚੱਲਦੀ, ਫਿਰ ਇੱਥੋਂ ਚੱਲਣਗੀਆਂ।
ਇਹ ਸਾਡੀ ਤਰਾਸਦੀ ਹੈ ਜੀ, Punjab ਦਾ ਵੋਟਰ ਸਿਆਸੀ ਲੋਕਾਂ ਦੀ ਕਠਪੁਤਲੀ ਬਣ ਜਾਂਦਾ ਤੇ ਸਿਆਸੀ ਲੋਕ ਕਾਰਪੋਰੇਟ ਕਾਰਪੋਰੇਟ ਜਗਤ ਦੀ ਕਠਪੁਤਲੀ ਬਣ ਜਾਂਦੇ ਆ ਜੀ। ਇਹ ਚੀਜ਼ ਹੈ ਜੀ, ਇਹ ਕੰਬੋ ਹੈ ਜੀ ਇਹ।
ਰਿਸਰਚ ਵੀ ਹੋਈ ਸੀ, ਜਿਵੇਂ ਗੱਲ ਕਰ ਰਹੇ ਸੀ ਕਿ ਸਾਨੂੰ ਪਤਾ ਲੱਗਾ ਕਿ ਜੇਕਰ ਪੇਪਰ ਮਿਲ ਲੱਗਦੀ ਹੈ ਤੇ ਇਹਦੇ ਆਹ ਨੁਕਸਾਨ।
ਹਾਂਜੀ, ਜਦੋਂ ਕੋਈ ਵੀ ਇੱਦਾਂ ਦਾ ਪ੍ਰੋਜੈਕਟ ਪ੍ਰਪੋਜ਼ਡ ਹੁੰਦਾ ਤਾਂ ਉਹਦੇ ਬਾਰੇ ਨਾ ਇੱਕ ਈ ਆਈ ਏ ਰਿਪੋਰਟ ਤਿਆਰ ਹੁੰਦੀ ਹੈ ਜੀ, ਉਹ ਛੇ ਸੌ ਤੋਂ ਸੱਤ ਸੌ ਪੰਨਿਆਂ ਦੀ ਹੁੰਦੀ ਹੈ। ਉਹ ਇੱਥੇ ਵੀ ਤਿਆਰ ਹੋਈ ਹੈ ਜੀ, ਉਹ ਅਸੀਂ ਪੜ੍ਹੀ ਆ। ਉਹਦੇ ਵਿੱਚ ਜਿਹੜੇ ਉਹਦੇ ਟੌਰਸ ਹੁੰਦੇ ਨੇ ਉਹੀ ਕਲੀਅਰ ਨਹੀਂ ਹੈਗੇ ਜੀ। ਸਾਡਾ ਤਾਂ ਇਤਿਹਾਸ ਹੀ ਚੱਕ ਦਿੱਤਾ ਗਿਆ ਜੀ ਇੱਥੋਂ। ਆਉਣ ਵਾਲੇ ਟਾਈਮ ਦੇ ਤੁਸੀਂ ਚਮਕੌਰ ਸਾਹਿਬ ਦੀ ਧਰਤੀ ਦੇ ਉੱਤੇ, ਸ਼ਹੀਦਾਂ ਦੀ ਧਰਤੀ ਦੇ ਉੱਤੇ ਤੁਸੀਂ ਸ਼ਹੀਦਾਂ ਦੇ ਨਾਮ ਲਈ ਸੰਘਰਸ਼ ਹੁੰਦਾ ਦੇਖੋਗੇ।
ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ ਤੇ ਮੈਂ ਆ ਰਵੀ ਸੰਗਰਾਹੂਰ। Punjab ਦੇ ਵਿੱਚ ਵੱਡੇ ਸੰਘਰਸ਼ਾਂ ਦੇ ਨਾਲ ਨਾਲ ਕੁਝ ਸੰਘਰਸ਼ ਇਹ ਵੀ ਹੋਏ ਕਿ ਫੈਕਟਰੀਆਂ ਪਾਣੀ ਪਲੀਤ ਕਰ ਰਹੀਆਂ, ਧਰਤੀ ਹੇਠਲਾ ਪਾਣੀ ਪ੍ਰਦੂਸ਼ਿਤ ਹੋ ਰਿਹਾ, ਤਾਂ ਫੈਕਟਰੀਆਂ ਨਹੀਂ ਚਾਹੀਦੀਆਂ। ਸ਼ਰਾਬ factory ਵਾਲਾ ਮਾਮਲਾ ਤੁਹਾਨੂੰ ਬੜੇ ਚੰਗੇ ਤਰੀਕੇ ਯਾਦ ਹੋਊ, ਮੋਰਚਾ ਹਾਲੇ ਵੀ ਚੱਲ ਰਿਹਾ, ਤਿੰਨ ਸਾਲ ਤੋਂ ਵੱਧ ਦਾ ਸਮਾਂ ਹੋ ਗਿਆ। ਹੁਣ ਇੱਕ ਨਵਾਂ ਸੰਘਰਸ਼ ਸ਼ੁਰੂ ਹੋਣ ਜਾ ਰਿਹਾ ਵੱਡੇ ਪੱਧਰ ਤੇ। ਸੰਘਰਸ਼ ਤਾਂ ਦੋ ਹਜ਼ਾਰ ਸਤਾਰਾਂ ਤੋਂ ਚੱਲ ਰਿਹਾ। ਨਵੰਬਰ ਦੋ ਹਜ਼ਾਰ ਸਤਾਰਾਂ ਦੇ ਵਿੱਚ ਜਦੋਂ ਇਹ ਮੇਰੇ ਪਿੱਛੇ ਆ ਜ਼ਮੀਨ ਹੈ, ਇੱਕ ਸੌ ਤੇ ਉਨਤਾਲੀ ਏਕੜ ਜ਼ਮੀਨ, ਜਦੋਂ ਇੱਕ ਫਰਮ ਦੇ ਵੱਲੋਂ ਇਸ ਨੂੰ ਖਰੀਦ ਲਿਆ ਗਿਆ ਔਰ ਇੱਥੇ ਪੇਪਰ ਮਿਲ ਲਾਉਣ ਦੇ ਲਈ ਕਾਰਵਾਈ ਸ਼ੁਰੂ ਕਰ ਦਿੱਤੀ। ਇਲਾਕਾ ਨਿਵਾਸੀਆਂ ਨੂੰ ਪਤਾ ਲੱਗਾ ਤਾਂ ਇਲਾਕਾ ਨਿਵਾਸੀਆਂ ਨੇ ਇਕੱਠੇ ਹੋ ਕੇ ਇੱਕ ਸੰਘਰਸ਼ ਕਮੇਟੀ ਬਣਾ ਲਈ ਔਰ ਉਹਨਾਂ ਨੇ ਇਸ ਖਿਲਾਫ ਸੰਘਰਸ਼ ਕਰਨਾ ਸ਼ੁਰੂ ਕਰ ਦਿੱਤਾ। ਦੋ ਹਜ਼ਾਰ ਸਤਾਰਾਂ ਨਵੰਬਰ ਤੋਂ ਲੈ ਕੇ ਹੁਣ ਤੱਕ ਇਹ ਸੰਘਰਸ਼ ਜਿਉਂਦਾ ਤਿਉਂ ਹੀ ਹੈ। ਲੋਕ ਲਗਾਤਾਰ ਮੰਗ ਕਰ ਰਹੇ ਹੈ ਕਿ ਸਾਨੂੰ ਇਹ factory ਨਹੀਂ ਚਾਹੀਦੀ, ਬੜੀ ਪਵਿੱਤਰ ਧਰਤੀ ਹੈ, shri chamkaur sahib ਦੀ ਧਰਤੀ ਹੈ। ਉਹ ਕਹਿੰਦੇ ਨੇ ਕਿ ਅਸੀਂ ਬਹੁਤ ਖੁਸ਼ਹਾਲ ਵਸਦੇ ਹਾਂ, ਸਾਨੂੰ ਅਜਿਹੀਆਂ ਫੈਕਟਰੀਆਂ ਦੇ ਕੇ ਸਾਨੂੰ ਬਿਮਾਰੀਆਂ ਦੇ ਲੜ ਨਾ ਲਾਇਆ ਜਾਵੇ। ਇਹੋ ਹੀ ਇੱਕ factory ਨਹੀਂ ਜਿੱਥੇ ਚੱਲ ਰਹੀਆਂ, ਉੱਥੇ ਲੋਕ ਉਹਨਾਂ ਨੂੰ ਬੰਦ ਕਰਵਾਉਣ ਦੇ ਲਈ ਸੰਘਰਸ਼ ਵਿੱਢਦੇ ਆ। ਜਦੋਂ ਘਰਾਂ ਦੇ ਅੰਦਰ ਬਿਮਾਰੀਆਂ ਵੜ ਜਾਂਦੀਆਂ, ਉਸ ਤੋਂ ਬਾਅਦ ਸੰਘਰਸ਼ ਸ਼ੁਰੂ ਹੁੰਦੇ ਆ। ਪਰ ਇਹ ਲੋਕ ਕਹਿੰਦੇ ਆ ਕਿ ਅਸੀਂ ਸੰਘਰਸ਼ ਪਹਿਲਾਂ ਕਰਾਂਗੇ, ਅਸੀਂ ਇਹ factory ਲੱਗਣ ਨਹੀਂ ਦੇਣੀ। ਇਹ ਸਾਰੀ ਸੰਘਰਸ਼ ਕਮੇਟੀ ਹੈ ਜੀ, ਇਲਾਕੇ ਦੇ ਲੋਕ ਹੈ ਜਿਹੜੇ ਇਹ ਸੰਘਰਸ਼ ਲੜ ਰਹੇ ਆ। ਹੁਣ ਇਹਨਾਂ ਨੂੰ ਦੁਬਾਰਾ ਕਿਉਂ ਵੱਡੇ ਪੱਧਰ ਤੇ ਇਕੱਠੇ ਹੋਣਾ ਪਿਆ? ਇੱਥੋਂ ਤੱਕ ਕਿ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਵੀ ਇਹਨਾਂ ਦੇ ਨਾਲ ਆ ਕੇ ਖੜੇ ਹੋ ਗਏ ਆ। ਬਾਈ ਜੀ, ਕਿਉਂ ਸੰਘਰਸ਼ ਕਰਨਾ ਪਿਆ ਔਰ ਇਹ ਸੰਘਰਸ਼ ਹੁਣ ਤੱਕ ਪਹੁੰਚਿਆ ਕਿੱਥੇ ਕੁ ਹੈ?
ਅ, ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ ਧੰਨਵਾਦ ਕਰਦੇ ਹਾਂ ਮੈਂ ਆਪਣੇ ਸਾਰੇ ਇਲਾਕੇ ਵੱਲੋਂ ਕਿ ਤੁਸੀਂ ਇੱਥੇ ਪਹੁੰਚੇ ਆ, ਸਾਡੀ ਆਵਾਜ਼ ਜਿਹੜੀ ਅੱਗੇ ਹੋਰ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹੋ। ਇਹ ਸੰਘਰਸ਼ ਆ ਜਿਹੜਾ ਅ, ਦੋ ਹਜ਼ਾਰ ਸਤਾਰਾਂ ਚ, ਨਵੰਬਰ ਦੋ ਹਜ਼ਾਰ ਸਤਾਰਾਂ ਤੋਂ ਅਸੀਂ ਜਿਹੜਾ ਇਹਦਾ ਦੇਖ ਰੇਖ ਸ਼ੁਰੂ ਕਰ ਦਿੱਤੀ ਸੀ, ਜਿਹੜੇ ਸਭ ਤੋਂ ਮੋਢੀ ਮੈਂ ਕਹਿੰਦਾ ਸਾਡੇ ਰਮਨਦੀਪ ਸਿੰਘ ਬਸੀ ਗੁੱਜਰਾਂ ਤੋਂ। ਉਹਨਾਂ ਨੇ ਦੇਖਿਆ ਜਦੋਂ ਉਹਨਾਂ ਦੇ ਪਿੰਡ ਦੀਆਂ ਜਿਹੜੀਆਂ ਜ਼ਮੀਨਾਂ ਧੜਾ ਧੜ ਰਜਿਸਟਰੀਆਂ ਹੋ ਰਹੀਆਂ, ਉਹਦਾ ਜਦੋਂ ਬਾਇਓਡਾਟਾ ਕੱਢ ਕੇ ਦੇਖਿਆ ਤਾਂ ਰੁਚੀਰਾ ਪੇਪਰ ਮਿਲ ਦੇ ਨਾਂ ਤੇ ਇਹ ਰਜਿਸਟਰੀਆਂ ਚੱਲ ਰਹੀ ਸੀਗੀਆਂ। ਉਦੋਂ ਤੋਂ ਫਿਰ ਜਿਹੜਾ ਦੋ ਹਜ਼ਾਰ ਅਠਾਰਾਂ ਦੇ ਵਿੱਚ ਅਸੀਂ ਗੁਰਦੁਆਰਾ ਜੰਡ ਸਾਹਿਬ ਇਕੱਠ ਰੱਖਿਆ ਵੀ ਇਹ ਇੱਕ ਪੇਪਰ ਮਿਲ ਲੱਗਣ ਜਾ ਰਹੀ ਆ। ਉਦੋਂ ਤੋਂ ਲਗਾਤਾਰ ਅਸੀਂ, ਸਾਡਾ ਇਲਾਕਾ ਤੇ ਕਮੇਟੀ ਇਸ ਦੇ ਪੇਪਰ ਮਿਲ ਦੇ ਲਗਾਤਾਰ ਨਾਲ ਲੱਗੇ ਹੋਏ ਆ। ਇਹਦਾ ਜ਼ਬਰਦਸਤ ਇਹਦਾ ਵਿਰੋਧ ਚੱਲ ਰਿਹਾ, ਜਿਹੜਾ ਕਿ ਅੱਜ ਦੋ ਹਜ਼ਾਰ ਪੱਚੀ ਦੇ ਵਿੱਚ ਆ ਪਹੁੰਚਿਆ। ਉਸ
ਬਹੁਤ ਮਹਿੰਗੀਆਂ ਜ਼ਮੀਨਾਂ ਖਰੀਦੀਆਂ ਹੋਣਗੀਆਂ ਉਸ ਵੇਲੇ, ਲੋਕਾਂ ਨੇ ਚੁੱਪਚਾਪ ਦੇਤੀਆਂ। ਜਿਵੇਂ ਹੁਣ ਚਲੋ ਕੁਝ ਲੋਕ ਵਿਰੋਧ ਕਰ ਰਹੇ ਨੇ ਜੋ ਸਰਕਾਰ ਦੀ ਪਾਲਿਸੀ ਆਈ ਹੈ, ਉਦੋਂ ਪਤਾ ਲੱਗਾ ਕਿ ਬਹੁਤ ਪੈਸਾ ਦਿੱਤਾ ਹੋਊਗਾ, ਇਸੇ ਕਰਕੇ ਚੁੱਪ ਚਪੀਤੇ ਰਜਿਸਟਰੀਆਂ ਵੀ ਹੋ ਗਈਆਂ।
ਨਹੀਂ, ਬਹੁਤ ਪੈਸਾ ਪੈਸਾ ਵੀ ਨਹੀਂ ਦਿੱਤਾ, ਵੀਹ ਤੋਂ ਪੱਚੀ ਲੱਖ, ਤੀਹ ਲੱਖ ਤੱਕ ਜਿਹੜੀ ਇੱਥੇ ਇਹਦੀ ਜ਼ਮੀਨ ਦੀ ਜਿਹੜੀ ਉਹ ਖਰੀਦਦਾਰੀ ਹੋਈ ਆ ਤੇ ਉੱਪਰੋਂ ਕੁਛ ਨਹੀਂ ਕੀਤਾ। ਉਹ ਤੋਂ ਬਾਅਦ ਇਹ ਜਿਹੜੇ ਤੁਸੀਂ ਆ ਪਿੱਛੇ ਦੇਖ ਰਹੇ ਹੋ, ਇਹ ਚੌਵੀ ਕਿੱਲੇ ਧੌਲਾ ਪਿੰਡ ਦੇ ਹੈਗੇ ਨੇ ਪੰਚਾਇਤ ਦੇ। ਇਹ ਡੀਸੀ ਦੇ ਥਰੂ ਬੋਲੀ ਹੋ ਕੇ ਪੰਚਾਇਤ ਤੋਂ ਖਰੀਦੀ ਗਈ, ਜਿਹਦਾ ਕਿ ਦੋ ਹਜ਼ਾਰ ਇੱਕੀ ਦੇ ਵਿੱਚ ਅਸੀਂ ਜ਼ਬਰਦਸਤ ਵਿਰੋਧ ਕਰਿਆ, ਡੀਸੀ ਸਾਹਿਬ ਨੂੰ ਕਿਹਾ ਉੱਥੇ ਆ ਕੇ।
ਪੰਚਾਇਤ ਨੇ ਹਾਮੀ ਭਰਤੀ ਕਿ ਅਸੀਂ ਅਸੀਂ ਸਰਕਾਰੀ ਜ਼ਮੀਨ ਦੇ ਰਹੇ ਹਾਂ।
ਹਾਂ, ਪੰਚਾਇਤ ਨੇ ਹਾਮੀ ਭਰੀ ਤਾਂ ਹੀ ਵਿਕੀ ਨਾ, ਉਹਦਾ ਸਰਕਾਰ ਦਾ ਜ਼ੋਰ ਸੀ ਜਾਂ ਉਹਦਾ ਕਿਹਦਾ ਪ੍ਰੈਸ਼ਰ ਸੀ ਤੇ ਵਿਕ ਗਈ ਤੇ ਉਹਦਾ ਜ਼ਬਰਦਸਤ ਵਿਰੋਧ ਹੋਇਆ। ਤੇ ਵਿਰੋਧ ਕਰਦੇ ਆ, ਮੈਂ ਉਹੀ ਕਹਿ ਰਿਹਾ ਕਿ ਅੱਜ ਦੋ ਹਜ਼ਾਰ ਪੱਚੀ ਚ ਪਹੁੰਚ ਗਏ, ਜਿਹੜਾ ਕਿ ਪਿੱਛੇ ਤੀਹ ਅਪ੍ਰੈਲ ਨੂੰ ਪਬਲਿਕ ਹੀਅਰਿੰਗ ਹੋਈ ਸੀ ਇਹਦੇ ਮਾਮਲੇ ਦੇ ਵਿੱਚ, ਜਦੋਂ ਅਸੀਂ ਪੂਰਾ ਇਹਨੂੰ ਉਹ ਕਰ ਲਿਆ, ਮੁੱਠੀ 'ਚ ਬੰਦ ਕਰਿਆ। ਤੀਹ ਅਪ੍ਰੈਲ ਨੂੰ ਸਾਡੀ ਪਬਲਿਕ ਹੀਅਰਿੰਗ ਹੋ ਚੁੱਕੀ ਆ, ਜਿਹਦਾ ਪੇਪਰ ਵਰਕ ਆ ਉਹ ਸੈਂਟਰ ਦੇ ਵਿੱਚ ਤੇ ਉਹ ਪਹੁੰਚ ਚੁੱਕਿਆ, ਐਨ ਜੀ ਟੀ ਜਾਂ ਸਾਰੇ ਜਿੰਨੇ ਵਿਭਾਗਾਂ 'ਚ ਜਾਣਾ ਸੀਗਾ। ਤੇ ਅੱਜ ਜਿਹੜੇ ਮੁੱਖ ਮੰਤਰੀ ਚੰਨੀ ਸਾਹਿਬ ਆ, ਉਹ ਇੱਥੇ ਆਏ ਸੀ ਸਮਰਥਨ ਦੇਣ। ਬਾਰ-ਬਾਰ ਅਸੀਂ ਉਹਨਾਂ ਨੂੰ ਵੀ ਦੋ ਹਜ਼ਾਰ ਅਠਾਰਾਂ ਤੋਂ ਅਵੇਅਰ ਕਰ ਰਹੇ ਹਾਂ, ਪਰ ਅੱਜ ਉਹਨਾਂ ਨੇ ਆ ਕੇ ਇੱਥੇ ਕਿਹਾ ਵੀ ਮੈਂ ਆਪਣੇ ਇਲਾਕੇ ਦੇ ਨਾਲ ਆ, ਮੈਂ ਆਪਣੇ ਇਲਾਕੇ ਦੇ ਨਾਲ ਖੜਾਂਗਾ, ਜਦ ਜੇ ਸਰਕਾਰ ਸਾਡੀ ਦੋ ਹਜ਼ਾਰ ਸਤਾਈ ਦੇ ਵਿੱਚ ਆਉਂਦੀ ਆ ਤਾਂ ਹਾਂ
ਤਾਂ ਰਿਵਿਊ ਕਰਾਂਗੇ। ਹਾਂ, ਉਹਨਾਂ ਨੇ ਕਿਹਾ ਰਿਵਿਊ ਕਰਾਂਗੇ। ਅੱਛਾ, ਜਿਨ੍ਹਾਂ ਦੀਆਂ ਜ਼ਮੀਨਾਂ ਜਿਨ੍ਹਾਂ ਨੇ ਵੇਚੀਆਂ, ਜਿਹੜੇ ਕਿਸਾਨਾਂ ਨੇ, ਕੀ ਉਹ ਸੰਘਰਸ਼ ਦੇ ਨਾਲ ਹੈਗੇ ਆ? ਕੀ ਉਹ ਚਾਹੁੰਦੇ ਆ ਕਿ ਸਾਡੀਆਂ ਜ਼ਮੀਨਾਂ ਵਾਪਸ ਆ ਜਾਣ ਸਾਡੇ ਕੋਲੇ? ਉਹਨਾਂ ਦਾ ਉਹਨਾਂ ਦਾ ਕੀ ਕਹਿਣਾ ਹੈ? ਮਿਲੇ ਹੋ ਉਹਨਾਂ ਨੂੰ?
ਵੈਸੇ ਉਹ ਸੰਘਰਸ਼ ਦੇ ਨਾਲ ਹੈਗੇ ਆ, ਜ਼ਮੀਨ ਦੇ ਪ੍ਰਤੀ ਕੋਈ ਜੇ ਉਹਨਾਂ ਨਾਲ ਕੋਈ ਗੱਲਬਾਤ ਨਹੀਂ ਹੋਈ, ਉੱਦਾਂ ਉਹ ਸੰਘਰਸ਼ ਦੇ ਨਾਲ ਆ। ਜਦੋਂ ਉਹਨਾਂ ਨੂੰ ਪਹਿਲਾਂ ਪਤਾ ਨਹੀਂ ਸੀ ਵੀ ਇੱਥੇ ਲੱਗਣਾ ਕੀ ਆ। ਇੱਕ ਵੈਸੇ ਨਾ ਆਪਾਂ ਕਹਿ ਦਿੰਦੇ ਸਾਡੇ ਵਿਕਾਸ ਆ ਰਿਹਾ ਇਲਾਕੇ ਨੂੰ, ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਵਿਕਾਸ ਨਹੀਂ, ਇਹ ਵਿਨਾਸ਼ ਆ ਰਿਹਾ, ਉਹ ਵੀ ਸਾਡੇ ਨਾਲ ਦਿਨ ਰਾਤ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹੋਏ ਨੇ ਅਤੇ ਸਾਰਾ ਇਲਾਕਾ ਸਾਡੇ ਨਾਲ ਹੈਗਾ।
ਹੂੰ ਹਾਂ
ਈਵਨ ਇੱਥੇ ਤੱਕ ਜਿਹੜਾ ਸਾਡਾ ਮਜ਼ਦੂਰ ਭਾਈਚਾਰਾ ਆ, ਉਹ ਬਹੁਤ ਵੱਧ ਚੜ੍ਹ ਕੇ ਸਾਥ ਦੇ ਰਿਹਾ।
ਹੂੰ
ਉਹਨਾਂ ਨੂੰ ਪਤਾ ਇੱਥੇ ਨੌਕਰੀਆਂ ਨਹੀਂ ਉਹਨਾਂ ਨੂੰ ਮਿਲਣੀਆਂ, ਇੱਥੇ ਪ੍ਰਵਾਸੀ ਆਉਣੇ ਨੇ, ਗੰਦ ਪੈਣਾ, ਭੂਗੋਲਿਕ ਸਥਿਤੀ ਇੱਥੇ ਦੀ ਖਰਾਬ ਹੋਣੀ ਆ ਸਾਰੀ, ਸਾਰਾ ਚਮਕੌਰ ਸਾਹਿਬ ਦਾ ਇਲਾਕਾ ਗੰਧਲਾ ਹੋ ਜਾਣਾ।
ਹੂੰ ਬਿਲਕੁਲ ਠੀਕ ਹੈ, ਇਵੇਂ ਹੀ ਹੁੰਦਾ, ਬਿਲਕੁਲ।
ਸਾਰੇ ਅਵੇਅਰ ਹੋ ਗਏ ਆ, ਸਾਰਿਆਂ ਨੂੰ ਪਹਿਲਾਂ ਚਲੋ ਨਹੀਂ ਪਤਾ ਸੀ, ਹੁਣ ਸਾਰਾ ਇਲਾਕਾ ਨਾਲ ਹੈਗਾ ਆ।
ਹੂੰ ਸਾਰਾ ਇਲਾਕਾ ਨਾਲ ਹੈ। ਤੁਸੀਂ ਤੁਸੀਂ ਵੀ ਗੱਲ ਕਰ ਰਹੇ ਸੀਗੇ ਕਿ ਉੱਥੇ ਚਰਚਾ ਦੇਖੀ ਅਸੀਂ ਗੁਰੂ ਘਰ ਦੇ ਵਿੱਚ, ਉੱਥੇ ਤੁਸੀਂ ਜ਼ਿਕਰ ਕੀਤਾ ਕਿ ਰਾਣਾ ਗੁਰਜੀਤ ਇਸ ਦੇ ਵਿੱਚ ਇਨਵੋਲਵ ਹੈਗੇ ਨੇ। ਕਿਵੇਂ ਪਤਾ ਲੱਗਦਾ ਕਿ ਰਾਣਾ ਗੁਰਜੀਤ ਹੋਰੀ ਇਨਵੋਲਵ ਔਰ ਕਿਵੇਂ ਇਨਵੋਲਵ ਹੈ?
ਅਸਲ 'ਚ ਨਾ ਜਦੋਂ ਤੀਹ ਅਪ੍ਰੈਲ ਨੂੰ ਸਾਡੀ ਉਰੇ ਪਬਲਿਕ ਹੀਅਰਿੰਗ ਹੋਣੀ ਸੀਗੀ, ਉਦੋਂ ਪਹਿਲਾਂ ਜਿਹੜੇ ਰਾਣੇ ਦੀ ਸ਼ੂਗਰ ਮਿਲ ਦੇ ਵਿੱਚ ਮੁਲਾਜ਼ਮ ਨੇ ਜਾਂ ਉਹਦੀ ਕੰਪਨੀ ਦੇ ਜਿਹੜੇ ਕੋਈ ਡਾਇਰੈਕਟਰ ਵਗੈਰਾ ਨੇ, ਉਹ ਜਿਵੇਂ ਇੱਕ ਮਜੀਠੀਆ ਨਾਂ ਤੋਂ ਬੰਦਾ ਹੈਗਾ, ਇਹ ਅਜੇ ਮਜੀਠੀਆ ਕਰਕੇ ਹੈਗਾ, ਇੱਕ ਉਹਨਾਂ ਦੇ ਅੱਗੇ ਵੀ ਜਿਹੜੇ ਸਿਆਸੀ ਤੌਰ 'ਤੇ ਪੀਏ ਵਗੈਰਾ ਨੇ, ਉਹ ਬਹੁਤ ਜ਼ਿਆਦਾ ਐਕਟਿਵ ਹੋ ਗਏ ਸੀਗੇ ਸਾਡੇ ਇਲਾਕੇ ਦੇ ਵਿੱਚ। ਇਹ ਉਹ ਸਾਡੇ ਇਲਾਕੇ ਦੇ ਨੁਮਾਇੰਦਿਆਂ ਨਾਲ ਮੇਲ ਜੋਲ ਵਧਾਉਣ ਲੱਗ ਗਏ, ਫਿਰ ਉਹਨਾਂ ਨੂੰ ਲਿਜਾ ਲਿਜਾ ਕੇ ਅੱਗੇ ਫੈਕਟਰੀਆਂ ਦਿਖਾਉਣ ਲੱਗ ਗਏ, ਫਿਰ ਉਹ ਕਿਸੇ ਨੂੰ ਡਿਨਰ ਕਰਾ ਰਹੇ ਆ, ਉਹ ਕਿਸੇ ਨੂੰ ਟੀ ਪਾਰਟੀ ਚੱਲ ਰਹੀ ਆ, ਕਿਤੇ ਸ਼ਰਾਬ ਵੰਡੀ ਜਾ ਰਹੀ ਹੈ, ਕਿਤੇ ਪੈਸੇ ਦਿੱਤੇ ਜਾ ਰਹੇ।
ਮੋਤਬਰਾਂ ਨੂੰ ਜਾਂ ਪੰਚਾਇਤਾਂ ਨੂੰ?
ਨਹੀਂ, ਮੋਤਬਰ ਲੋਕਾਂ ਨੂੰ, ਮੋਤਬਰ ਲੋਕਾਂ ਨੂੰ।
ਮੋਤਬਰ ਲੋਕਾਂ ਜਿਹੜੇ ਜਿਹੜੇ ਕਿਸੇ ਪਾਰਟੀ ਦੇ ਨੁਮਾਇੰਦੇ ਜਾਂ ਕੋਈ ਅੱਗੇ।
ਹਾਂਜੀ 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 ਉਹ ਜਿਹੜੇ ਪਾਰਟੀਆਂ ਪੂਰਟੀਆਂ ਨਾਲ ਜੁੜੇ ਹੋਏ ਲੋਕ ਸੀ ਉਹਨਾਂ ਨੇ।
ਠੀਕ
ਪੰਚਾਇਤ ਨਹੀਂ ਜੀ ਕੋਈ ਵੀ, ਪੰਚਾਇਤ ਨਹੀਂ ਇੱਕ ਵੀ ਨਾਲ ਗਈ ਹੈਗੀ।
ਹੂੰ ਹਾਂ
ਪੰਚਾਇਤਾਂ ਤਾਂ ਜੀ ਨਾ ਪਹਿਲਾਂ ਨਾ ਹੁਣ, ਪੰਚਾਇਤਾਂ ਸਾਰੀਆਂ ਹੀ ਇਸ ਸੰਘਰਸ਼ ਦੇ ਨਾਲ ਆ। ਔਰ ਪੰਚਾਇਤਾਂ ਹਰ ਇੱਕ ਜਗ੍ਹਾ ਜਿੱਥੇ ਵੀ ਕੋਈ ਐਪਲੀਕੇਸ਼ਨ ਦਿੰਦੇ ਆ, ਉੱਥੇ ਸੱਤਰ ਬਹੱਤਰ ਪੰਚਾਇਤਾਂ ਇਲਾਕੇ ਦੀਆਂ ਆਪਣਾ ਸਮਰਥਨ ਨਾਲ ਦਿੰਦੀਆਂ ਜੀ।
ਹੂੰ ਠੀਕ ਹੈ,
ਹਾਂ, ਬਿਨਾਂ ਕਿਸੇ ਰੋਕ ਟੋਕ ਤੋਂ।
ਘੱਟੋ ਘੱਟ ਇਹ ਪਾਵਰ ਤਾਂ ਹੈ
ਹਾਂਜੀ ਹਾਂਜੀ ਸਰਪੰਚ ਸਾਰੇ ਆਪਣੇ ਇੱਧਰ ਲਖਵੀਰ ਸਿੰਘ ਜੀ ਨੇ, ਇਹਨਾਂ ਦੇ ਨਾਲ ਸੰਪਰਕ ਦੇ ਵਿੱਚ ਰਹਿੰਦੀ ਆ, ਉਹ ਇਹ ਤੁਹਾਨੂੰ ਦੱਸ ਦੇਣਗੇ ਜੀ ਹੁਣ ਲਖੀ ਜੀ।
ਜੀ। ਹੂੰ ਠੀਕ ਹੈ। ਸਰਪੰਚ ਸਾਹਿਬ, ਤੁਸੀਂ ਜਦੋਂ ਨਾਲ ਚੱਲਦੇ ਹੋ, ਪੰਚਾਇਤਾਂ 'ਤੇ ਬਹੁਤ ਸਾਰੇ ਦਬਾਅ ਆ ਜਾਂਦੇ ਹੁੰਦੇ ਆ ਸਰਕਾਰਾਂ ਦੇ ਵੱਲੋਂ, ਸੱਤਾ ਧਿਰ ਪਿੱਛੇ ਕਾਂਗਰਸ ਰਹੀ ਹੈ, ਹੁਣ ਆਮ ਆਦਮੀ ਪਾਰਟੀ ਹੈ, ਕੋਈ ਅਜਿਹਾ ਮਤਲਬ ਕੋਈ ਦਬਾਅ ਕਿਸੇ ਤਰ੍ਹਾਂ ਦਾ, ਜਾਂ ਤੁਹਾਨੂੰ ਕਿਉਂ ਲੱਗਾ ਕਿ ਸਾਨੂੰ ਸਾਥ ਦੇਣਾ ਚਾਹੀਦਾ?
ਦੇਖੋ, ਪਹਿਲਾਂ ਤਾਂ ਮੈਂ ਦੱਸ ਦਵਾਂ, ਮੈਂ ਸਰਪੰਚ ਨਹੀਂ ਹੈਗਾ, ਵੈਸੇ ਆਪਣਾ ਰਾਬਤਾ ਹੈਗਾ ਸਰਪੰਚਾਂ ਨਾਲ। ਸਰਪੰਚਾਂ ਪਰ ਕਿਤੇ ਨਾ ਕਿਤੇ ਸਰਕਾਰਾਂ ਦਾ ਦਬਾਅ ਹੁੰਦਾ, ਪਰ ਜਦੋਂ ਆਪਣੀਆਂ ਪੰਚਾਇਤਾਂ, ਸਾਡਾ ਇਲਾਕਾ ਇੰਨਾ ਕੁ ਪੜ੍ਹਿਆ ਲਿਖਿਆ ਕਿ ਉਹਨਾਂ ਨੂੰ ਪਤਾ ਹੈ ਵੀ ਉਰੇ ਲੀ- ਲੀਡਰਾਂ ਨੇ ਨਹੀਂ ਰਹਿਣਾ, ਨਾ ਲੀਡਰਾਂ ਦੇ ਬੱਚਿਆਂ ਨੇ ਰਹਿਣਾ, ਰਹਿਣਾ ਸਾਡੇ ਬੱਚਿਆਂ ਨੇ ਆ। ਅਸੀਂ ਜ਼ਿੰਦਗੀ ਜਿਊਣੀ ਆ ਉਰੇ, ਕਿਸ ਤਰੀਕੇ ਨਾਲ ਜਿਊਣੀ ਆ ਉਹ ਸਾਡੇ ਲੋਕਾਂ ਨੂੰ ਪਤਾ। ਅਤੇ ਉਹਨਾਂ ਨੇ ਜਿਹੜੀਆਂ ਪੰਚਾਇਤਾਂ, ਉਹਨਾਂ ਨੇ ਸਾਡਾ ਬਹੁਤ ਵੱਡਾ ਸਾਥ ਦਿੱਤਾ ਇਸ ਸੰਘਰਸ਼ ਵਿੱਚ, ਅਤੇ ਉਹ ਸ਼ੁਰੂ ਤੋਂ ਦੋ ਹਜ਼ਾਰ ਸਤਾਰਾਂ ਤੋਂ ਸਾਡੇ ਨਾਲ ਲੋਕ ਚੱਲਦੇ ਆ ਰਹੇ ਆ। ਬਾ- ਸਰਪੰਚ ਸਰਪੰਚ ਬਦਲੇ ਵੀ ਆ, ਪੰਚਾਇਤਾਂ ਬਦਲੀਆਂ ਵੀ ਆ, ਪਰ ਉਹ ਪੰਚਾਇਤਾਂ ਚੱਲਦੀਆਂ ਆਈਆਂ। ਇੱਕਾ ਦੁੱਕਾ ਵਿੱਚ ਹੁੰਦੇ ਆ ਜਿਨ੍ਹਾਂ ਪਰ ਪੰ- ਸਰਕਾਰਾਂ ਦਾ ਪ੍ਰਭਾਵ ਹੁੰਦਾ, ਕਿਉਂਕਿ ਉਹਨਾਂ ਨੇ ਕੁਛ ਨਾ ਕੁਛ ਗਲਤ ਲੀਡਰਾਂ ਨਾਲ ਮਿਲ ਕੇ ਕਰਿਆ ਹੁੰਦਾ ਉਹ। ਪਰ ਜਿਹੜੀਆਂ ਉਹ ਪਿੰਡਾਂ 'ਚ ਨਵੀਆਂ ਪੰਚਾਇਤਾਂ ਆ ਗਈਆਂ, ਉਹ ਉਹਨਾਂ ਨੇ ਫਿਰ ਸਾਡਾ ਸਾਥ ਦਿੱਤਾ ਕਿ ਜਿਹੜੀ ਧੌਲਰਾ ਪਿੰਡ ਦੀ ਪੰਚਾਇਤ ਆ, ਇਹਦੇ ਪਰ ਕਿਤੇ ਨਾ ਕਿਤੇ ਸਰਕਾਰੀ ਦਬਾਅ ਤਾ, ਅਫਸਰਾਂ ਦਾ ਦਬਾਅ ਤਾ, ਜਿਹਦੇ ਵਿੱਚ ਉਹ ਰਜਿਸਟਰੀ ਕਰਾਉਣੀ ਪਈ ਸਰਪੰਚ ਸਾਹਿਬ।
ਦੋ ਹਜ਼ਾਰ ਅਠਾਰਾਂ ਚ,
ਇਹ ਦੋ ਹਜ਼ਾਰ ਇੱਕੀ ਬਾਈ ਦੇ ਵਿੱਚ, ਹਾਂਜੀ, ਉਹ ਬੋਲੀ ਹੋਈ ਸ਼ਾਮਲਾਟ ਦੀ, ਉਦੋਂ ਅਸੀਂ ਵਿਰੋਧ ਕਰਿਆ ਉੱਥੇ ਪੂਰਾ, ਅਤੇ ਉਹ ਬੋਲੀ ਪੰਚਾਇਤ ਨਹੀਂ ਮੰਨੀ ਹੈਗੀ ਉੱਥੇ ਵੀ ਅਸੀਂ ਰੋਕਣੀ ਆ।
ਇੱਕੀ ਬਾਈ ਹੂੰ
ਪਰ ਉਹ ਬੋਲੀ ਹੋਈ ਰਜਿਸਟਰੀ ਤੜਕੇ ਹੋ ਗਈ ਸਾਝਰੇ, ਅਤੇ ਉਹ ਕਿਤੇ ਨਾ ਕਿਤੇ ਉਹਨਾਂ ਪਰ ਅਫਸਰਾਂ ਨਹੀਂ ਨਹੀਂ ਇਹ ਕੁਝ ਮਹੀਨੇ ਬਾਅਦ ਹੋਈ ਹੈ ਜੀ ਰਜਿਸਟਰੀ, ਹਾਂਜੀ।
ਸ਼ਾਮ ਨੂੰ ਸ਼ਾਮ ਨੂੰ ਬੋਲੀ ਹੁੰਦੀ, ਅਗਲੇ ਦਿਨ ਸਵੇਰੇ ਕੁਝ ਮਹੀਨੇ ਬਾਅਦ।
ਪਰ ਉਹ ਪੰਚਾਇਤਾਂ ਪਰ ਕਿਤੇ ਦਬਾਅ ਤਾ। ਅਸੀਂ ਸਰਕਾਰਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਜਿਹੜੀ ਰੈੱਡ ਕੈਟਾਗਰੀ ਦੀ ਇੰਡਸਟਰੀ ਆ, ਉਹ ਪੰਜਾਬ ਦੇ ਵਿੱਚ ਨਾ ਲਿਆਂਦੀ ਜਾਵੇ। ਅਤੇ ਹੁਣ ਆਪਾਂ ਲੈਂਡ ਪੂਲਿੰਗ ਵਾਲਾ ਵੀ ਦੇਖ ਲੈਂਦੇ ਹਾਂ, ਇਹ ਕਿਤੇ ਨਾ ਕਿਤੇ ਜਿਹੜੀ ਮੇਰੀ ਸੋਚ ਆ, ਉਹ ਪੰਜਾਬ ਨੂੰ ਖਤਮ ਕਰਨ ਵਾਸਤੇ ਇਹ ਪਾਲਿਸੀਆਂ ਬਣਾਈਆਂ ਜਾਂਦੀਆਂ ਪੰਜਾਬ ਵਾਸਤੇ ਸਪੈਸ਼ਲ। ਕਿਉਂਕਿ ਆਪਾਂ ਨੇ ਅੱਜ ਖਬਰਾਂ ਪੜ੍ਹੀਆਂ, ਦੇਖਿਆ ਕਿ ਆਧਾਰ ਕਾਰਡ ਪਰ ਤੇ ਪੰਜਾਬੀ ਉੱਡ ਗਈ। ਹੌਲੀ ਹੌਲੀ ਦੋ ਹਜ਼ਾਰ ਗਿਆਰਾਂ ਦੀ ਜਨਗਣਨਾ ਹੋਈ ਹੋਈ ਆ, ਜਿੱਦਣ ਪੰਜਾਬ ਦੇ ਵਿੱਚ ਹੁਣ ਜਨਗਣਨਾ ਹੋਣੀ ਆ, ਖੈੜ ਮੋਹਾਲੀ ਚੋਂ ਪੰਜਾਬੀ ਉੱਡ ਜਾਣੀ, ਉੱਥੇ ਹਿੰਦੀ ਵਾਲੇ ਜ਼ਿਆਦਾ ਹੋਣਗੇ। ਜੇ ਸਾਡੇ ਇਹ ਰੈੱਡ ਕੈਟਾਗਰੀ ਦੀਆਂ ਫੈਕਟਰੀਆਂ ਆ ਗਈਆਂ, ਜਿਹੜੀਆਂ ਲੈਂਡ ਪੂਲਿੰਗ 'ਚ ਉਹ ਪ੍ਰਵਾਸੀ ਬੈਠਣੇ ਆ, ਉਹਨਾਂ ਦੀ ਭਾਸ਼ਾ ਹਿੰਦੀ ਹੋਊਗੀ।
ਹੂੰ
ਅਸੀਂ ਪੰਜਾਬੀ ਪੰਜਾਬ 'ਚ ਲੱਭਦੇ ਰਹਿ ਜਾਂਗੇ, ਬਾਹਰਲੇ ਸੂਬਿਆਂ 'ਚ ਅਸੀਂ ਰੌਲਾ ਪਾਉਂਦੇ ਫਿਰਦੇ ਹਾਂ।
ਬਿਲਕੁਲ। ਅੱਛਾ, ਬੜਾ ਜ਼ਰੂਰੀ ਹੁੰਦਾ ਹੈ ਕਿ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਅਜਿਹੇ ਕੰਮ ਹੋਣ ਜਿਹੜੇ ਜਿਹੜੇ ਮਾਨਵਤਾ ਦੇ ਉਹਦੇ ਵਿੱਚ ਹੋਣ। ਸਾਰੀਆਂ ਪਾਰਟੀਆਂ ਦੇ ਲੋਕ ਇੱਥੇ ਤੁਹਾਡੇ ਵੱਸਦੇ ਆ, ਕੀ ਸਾਰੇ ਸਮਰਥਨ ਦੇ ਰਹੇ ਆ ਜਾਂ ਕਿਤੇ ਹੈ ਪਾਰਟੀਬਾਜ਼ੀ ਦਾ ਜ਼ੋਰ ਕਿ ਨਹੀਂ ਅਸੀਂ ਤਾਂ ਸੱਤਾ ਧਿਰ ਵਾਲੇ ਪਾਸੇ ਹਾਂ, ਅਸੀਂ ਨਹੀਂ ਗੱਲ ਕਰਨੀ?
ਨਹੀਂ, ਬਿਲਕੁਲ ਕੋਈ ਇਹੋ ਜਿਹੀ ਗੱਲਬਾਤ ਨਹੀਂ ਹੈਗੀ ਇਲਾਕੇ ਦੇ ਵਿੱਚ। ਸਾਰੇ ਜਿੰਨੇ ਪਾਰਟੀਆਂ ਦੇ ਲੋਕ ਨੇ ਅਲੱਗ-ਅਲੱਗ, ਹਰ ਇੱਕ ਬੰਦਾ, ਹਰ ਇੱਕ ਘਰ ਜਿਹੜਾ ਆਪਣੀ ਆਪਣੀ ਪਾਰਟੀ ਨੂੰ ਉਹ ਕਰ ਰਿਹਾ, ਪਰ ਹਰੇਕ ਬੰਦੇ ਨੇ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਹੁਣ ਤੱਕ ਪੂਰਾ ਸਮਰਥਨ ਦਿੱਤਾ ਕਿ ਸਾਡਾ ਇਲਾਕਾ ਇਹ ਗ੍ਰੀਨ ਬੈਲਟ ਹੈਗੀ ਆ, ਇੱਥੇ ਫਸਲਬਾੜੀ ਦਾ ਪੂਰਾ ਜਿਹੜਾ ਉਹ ਹੈਗੀ ਅਤੇ ਖੇਤੀਬਾੜੀ ਪੂਰੇ ਜ਼ੋਰ ਨਾਲ ਹੁੰਦੀ ਆ। ਸਾਰੇ ਕੋਈ ਇਹੋ ਜਿਹੀ ਪਾਰਟੀਬਾਜ਼ੀ ਵਾਲੀ ਗੱਲ ਨਹੀਂ ਹੋਈ। ਸਾਰੇ ਬੰਦਿਆਂ ਨੇ ਇਕੱਠੇ ਹੋ ਕੇ ਤੀਹ ਅਪ੍ਰੈਲ ਨੂੰ ਪਬਲਿਕ ਹੀਅਰਿੰਗ ਦੇ ਵਿੱਚ ਜ਼ਬਰਦਸਤ ਵਿਰੋਧ ਕਰਿਆ। ਕੋਈ ਪਾਰਟੀ ਦਾ ਕੋਈ ਪਿੱਛੇ ਨਹੀਂ ਰਿਹਾ ਬੰਦਾ ਵੀ ਹਾਂ ਮੈਂ ਫਲਾਣੀ ਪਾਰਟੀ ਦਾ, ਕਾਂਗਰਸ ਦਾ ਜਾਂ ਅਕਾਲੀ ਦਲ ਦਾ। ਹਰ ਇੱਕ ਬੰਦੇ ਨੇ ਬਾਂਹ ਮੋਢੇ ਨਾਲ ਮੋਢਾ ਲਾ ਕੇ ਇੱਥੇ ਖੜ੍ਹਿਆ। ਕੋਈ ਐਸੀ ਗੱਲਬਾਤ ਨਹੀਂ ਪਾਰਟੀਬਾਜ਼ੀ ਵਾਲੀ।
ਚੰਨੀ ਸਾਹਿਬ ਤਿੰਨ ਸਾਲ ਤਿੰਨ ਮਹੀਨੇ ਰਹੇ ਨੇ ਸੀਐਮ, ਤਿੰਨ ਤਿੰਨ ਮਹੀਨੇ ਰਹੇ ਨੇ ਔਰ ਉਹ ਅੱਜ ਸਮਰਥਨ ਵੀ ਦੇਣ ਆਏ। ਸਵਾਲ ਤਾਂ ਖੈਰ ਮੈਂ ਵੀ ਉਹਨਾਂ ਨੂੰ ਕੀਤਾ ਸੀ ਕਿ ਉਹਨਾਂ ਤਿੰਨ ਮਹੀਨਿਆਂ ਦੇ ਵਿੱਚ ਤੁਸੀਂ ਇਹਨੂੰ ਖਤਮ ਕਰ ਸਕਦੇ ਸੀ, ਤੁਹਾਡੇ ਕੋਲੇ ਪਾਵਰ ਸੀ, ਹੁਣ ਕੀ ਉਮੀਦ ਰੱਖਦੇ ਹੋ?
ਉਮੀਦ, ਚਲੋ ਉਮੀਦ ਰੱਖਣਾ ਤਾਂ ਸਾਡਾ ਹੱਕ ਹੈ ਜੀ, ਮਜਬੂਰੀ ਵੀ ਆ, ਮਜਬੂਰੀ ਵੀ ਆ ਜੀ, ਕਿਉਂਕਿ ਡਾਢੇ ਲੋਕ ਨੇ, ਹੈ ਕਿ ਨਹੀਂ ਗੱਲ?
ਹਾਂ, ਮਜਬੂਰੀ ਵੀ ਹੋ
ਤੇ ਆਸੇ ਕਰ ਸਕਦੇ ਹਾਂ ਅਸੀਂ, ਤੇ ਆਸ ਦੇ ਸਿਰ ਪਰ ਸੰਘਰਸ਼ ਜਿਉਂਦੇ ਵੀ ਹਾਂ ਜੀ।
ਵੈਸੇ ਤਾਂ ਤਿੰਨ ਮਹੀਨੇ ਦੇ ਵਿੱਚ ਇਹ factory ਕੈਂਸਲ ਹੋ ਜਾਣੀ ਚਾਹੀਦੀ ਸੀ।
ਹੂੰ
ਤਾਕਤ ਬਹੁਤ ਬੜੀ ਹੈ, ਮੁੱਖ ਮੰਤਰੀਸ਼ਿਪ ਕੋਈ ਛੋਟੀ ਮੋਟੀ ਤਾਕਤ ਨਹੀਂ ਹੈ ਜੀ।
ਉਹ ਕਹਿੰਦੇ ਕਿ ਮੇਰੀ ਸਰਕਾਰ 'ਚ ਮੈਂ ਮਨਜ਼ੂਰੀਆਂ ਦੇ
ਪੂਰੀ ਸਟੇਟ। ਹਾਂ, ਨਹੀਂ ਨਹੀਂ, ਚਲੋ ਉਹ ਕੈਂਸਲ ਵੀ ਕਰ ਸਕਦੇ ਤੇ ਜੀ ਕੈਂਸਲ। ਇਹ ਚੀਜ਼ ਦਾ ਤਾਂ ਦੇਖੋ ਸਾਨੂੰ ਰੰਜ ਹੈਗਾ, ਇਹ ਚੀਜ਼ ਦਾ ਸਾਡੇ ਮਨਾਂ ਦੇ ਵਿੱਚ ਅਫਸੋਸ ਵੀ ਆ ਵੀ ਬਹੁਤ ਬੜੀ ਕਲਮ ਸੀ, ਕਰ ਦੇਣੀ ਚਾਹੀਦੀ ਸੀ, ਪਰ ਚਲੋ ਦੇਰ ਆਏ ਦਰੁਸਤ ਆਏ।
ਹੂੰ ਸਰਕਾਰਾਂ ਵਾਸਤੇ ਵੀ ਕਿਤੇ ਨਾ ਕਿਤੇ ਚੈਲੰਜ ਹੋ ਜਾਂਦੀਆਂ ਚੀਜ਼ਾਂ, ਤੁਹਾਨੂੰ ਆਪ ਨੂੰ ਪਤਾ ਹੈ ਕਿ ਬਹੁਤ ਸਾਰੇ ਵਿੱਚ ਅੜਿੱਕੇ ਲੱਗ ਜਾਂਦੇ ਆ।
ਚਲੋ ਹੁਣ ਵੀ ਕਰ ਦੇਣ ਤਾਂ ਠੀਕ ਹੈ। ਹਾਂਜੀ,
ਸ਼ਰਾਬ factory ਹੈ, ਸ਼ਰਾਬ factory ਦਾ ਕੋਰਟ ਦੇ ਵਿੱਚ ਚੱਲ ਰਿਹਾ, ਸਰਕਾਰ ਨੇ ਬੇਸ਼ੱਕ ਕਹਿਤਾ ਕਿ ਬੰਦ ਕਰਤੀ, ਪਰ ਉੱਥੋਂ ਸੰਘਰਸ਼ ਚੱਕਣ ਜੋਗੇ ਸਾਡੇ ਲੋਕ ਹੋਏ ਨਹੀਂ।
ਅਸਲ ਦੇ ਵਿੱਚ ਹਾਂਜੀ ਇਹ ਸਾਡੀ ਤਰਾਸਦੀ ਹੈ ਜੀ, Punjab ਦਾ ਵੋਟਰ ਸਿਆਸੀ ਲੋਕਾਂ ਦੀ ਕਠਪੁਤਲੀ ਬਣ ਜਾਂਦਾ ਤੇ ਸਿਆਸੀ ਲੋਕ ਕਾਰਪੋਰੇਟ ਕਾਰਪੋਰੇਟ ਜਗਤ ਦੀ ਕਠਪੁਤਲੀ ਬਣ ਜਾਂਦੇ ਆ ਜੀ।
ਚੈਲੰਜ ਹੋ ਜਾਂਦੇ ਆ ਸਰਕਾਰਾਂ ਵਾਸਤੇ। ਹਾਂ ਬਿਲਕੁਲ।
ਇਹ ਚੀਜ਼ ਹੈ ਜੀ, ਇਹ ਕੰਬੋ ਹੈ ਜੀ, ਇਹ ਰਲੀ ਮਿਲੀ ਸਾਜ਼ਿਸ਼ ਤੋਂ ਬਿਨਾਂ ਤਾਂ ਕੁਝ ਵੀ ਨਹੀਂ ਹੁੰਦਾ।
ਹੂੰ ਹੂੰ
ਚਲੋ we are openly smelled it ਵੀ ਕਿਆ ਹੋਇਆ ਕਿਆ ਨਹੀਂ ਹੋਇਆ, ਬਟ ਠੀਕ ਹੈ ਜੀ, ਹੁਣ ਦੇਰ ਹੈ ਦਰੁਸਤ ਹੈ, ਹੁਣ ਵੀ ਕਰ ਦੇਣ ਤਾਂ ਠੀਕ ਹੈ, ਕੋਈ ਗੱਲ ਨਹੀਂ।
ਹਾਂ, ਕੋਈ ਇਦਾਂ ਦੀ ਰਿਸਰਚ ਵੀ ਹੋਈ ਸੀ, ਜਿਵੇਂ ਗੱਲ ਕਰ ਰਹੇ ਸੀ ਕਿ ਸਾਨੂੰ ਪਤਾ ਲੱਗਾ ਕਿ ਜੇਕਰ ਪੇਪਰ ਮਿਲ ਲੱਗਦੀ ਹੈ ਤੇ ਇਹਦੇ ਆਹ ਨੁਕਸਾਨ ਨੇ, ਕੋਈ ਇਦਾਂ ਦੇ ਇਦਾਂ ਦਾ ਕਿਉਂਕਿ ਪੇਪਰ
ਹਾਂਜੀ, ਜਦੋਂ ਕੋਈ ਵੀ ਇੱਦਾਂ ਦਾ ਪ੍ਰੋਜੈਕਟ ਪ੍ਰਪੋਜ਼ਡ ਹੁੰਦਾ ਤਾਂ ਉਹਦੇ ਬਾਰੇ ਨਾ ਇੱਕ ਈ ਆਈ ਏ ਰਿਪੋਰਟ ਤਿਆਰ ਹੁੰਦੀ ਹੈ ਜੀ, ਉਹ ਛੇ ਸੌ ਤੋਂ ਸੱਤ ਸੌ ਪੰਨਿਆਂ ਦੀ ਹੁੰਦੀ ਹੈ। ਉਹ ਇੱਥੇ ਵੀ ਤਿਆਰ ਹੋਈ ਹੈ ਜੀ, ਉਹ ਅਸੀਂ ਪੜ੍ਹੀ ਆ। ਉਹਦੇ ਵਿੱਚ ਜਿਹੜੇ ਉਹਦੇ ਟੌਰਸ ਹੁੰਦੇ ਨੇ ਉਹੀ ਕਲੀਅਰ ਨਹੀਂ ਹੈਗੇ ਜੀ, ਉਹੀ ਕੰਸੀਲ ਹੋਏ ਵੇ ਆ ਬਹੁਤ ਜ਼ਿਆਦਾ, ਯਾਨੀ ਉਹਨਾਂ ਦੇ ਵਿੱਚ ਮੈਨੂਪਲੇਟ ਹੋਏ ਵੇ ਆ, ਕੁਛ ਫੈਕਟਸ ਹਾਈਡ ਕੀਤੇ ਹੋਏ, ਕੁਛ ਬ੍ਰੇਕ ਕੀਤੇ ਹੋਏ। ਸਾਡਾ ਤਾਂ ਇਤਿਹਾਸ ਹੀ ਚੱਕ ਦਿੱਤਾ ਗਿਆ ਜੀ ਇੱਥੋਂ। ਆਉਣ ਵਾਲੇ ਟਾਈਮ ਦੇ ਤੁਸੀਂ ਚਮਕੌਰ ਸਾਹਿਬ ਦੀ ਧਰਤੀ ਦੇ ਉੱਤੇ, ਸ਼ਹੀਦਾਂ ਦੀ ਧਰਤੀ ਦੇ ਉੱਤੇ ਤੁਸੀਂ ਸ਼ਹੀਦਾਂ ਦੇ ਨਾਮ ਲਈ ਸੰਘਰਸ਼ ਹੁੰਦਾ ਦੇਖੋਗੇ, ਜੋ ਸਾਡਾ ਇਹ ਸ਼੍ਰੀ ਚਮਕੌਰ ਸਾਹਿਬ ਮੋਰਚੇ ਦੇ ਵੱਲੋਂ ਕੀਤਾ ਜਾਣਾ ਜੀ ਅੱਗੇ ਸੰਘਰਸ਼ ਆਉਂਦੇ ਇੱਕ ਮਹੀਨੇ ਦੇ ਵਿੱਚ ਤੁਹਾਨੂੰ ਦਿਖੂਗਾ ਜੀ। ਅਸੀਂ ਸ਼ਹੀਦਾਂ ਦੇ ਗੁਰੂ ਘਰਾਂ ਦੇ ਮੂਹਰੇ, ਸ਼ਹੀਦਾਂ ਦੇ ਸਥਾਨਾਂ ਦੇ ਮੂਹਰੇ ਖੜ੍ਹ ਕੇ ਉਹਨਾਂ ਦੇ ਨਾਮ ਦੀ ਅਸੀਂ ਲੜਾਈ ਲੜਦੇ ਤੁਹਾਨੂੰ ਦਿਖਾਂਗੇ ਜੀ ਆਉਣ ਵਾਲੇ ਟਾਈਮ।
ਕਿਉਂ, ਇਹਦਾ ਕਾਰਨ ਕੀ ਹੈ, ਕਿਉਂ ਲੱਗ ਰਿਹਾ ਤੁਹਾਨੂੰ?
ਸਾਡੀ ਹਿਸਟਰੀ ਖਤਮ ਕਰਤੀ ਜੀ ਇਹਨਾਂ ਨੇ। ਇਹਨਾਂ ਨੇ ਜਿਹੜੀ ਇਹਨਾਂ ਦੀ ਏ ਆਈ ਏ ਰਿਪੋਰਟ ਹੈ, ਇੰਪੈਕਟ ਸਟੱਡੀ ਏਰੀਆ ਹੁੰਦਾ ਜਿਹੜਾ, ਉਹਦੀ ਰਿਪੋਰਟ ਦੇ ਵਿੱਚ ਸਾਡੇ ਸ਼ਹੀਦਾਂ ਦਾ ਵੇਰਵਾ ਤੱਕ ਨਹੀਂ ਹੈਗਾ, ਸਾਡੇ ਗੁਰੂ ਘਰਾਂ ਦਾ ਵੇਰਵਾ ਤੱਕ ਨਹੀਂ ਹੈ। ਚਮਕੌਰ ਸਾਹਿਬ ਦੇ ਇਤਿਹਾਸ ਨੂੰ ਚੱਕ ਕੇ ਦੁਸਹਿਰੇ ਨਾਲ ਜੋੜਿਆ ਹੋਇਆ ਜੀ ਇਹਨਾਂ ਨੇ। ਉਹਦੀ ਲੜਾਈ ਅਸੀਂ ਹੁਣ ਗਰਾਊਂਡ ਲੈਵਲ 'ਤੇ ਲੜਨੀ ਆ। ਸਾਡੇ ਚਮਕੌਰ ਸਾਹਿਬ ਮੋਰਚੇ ਦੀ ਟੀਮ ਹੈ ਜਿਹੜੀ, ਅਸੀਂ ਤੈਅ ਕੀਤਾ ਸੀ ਵੀ ਆਹ ਧਾਨਾਂ ਵਗੈਰਾ ਦਾ ਕੰਮ ਨਿਕਲ ਜਾਵੇ, ਵੀ ਉਸ ਤੋਂ ਬਾਅਦ ਫਿਰ ਸੰਘਰਸ਼ ਸ਼ੁਰੂ ਕਰਦੇ ਹਾਂ, ਤਾਂ ਕਿ ਲੋਕਾਂ ਦਾ ਕੰਮ ਵੀ ਹੁੰਦਾ, ਵੀ ਅਸੀਂ ਕਿਸੇ ਨੂੰ ਹੈਰਾਨ ਨਾ ਕਰੀਏ। ਸੋ ਹੁਣ ਤੁਸੀਂ ਦੇਖੋਗੇ ਜੀ, ਸਾਡੇ ਸ਼ਹੀਦਾਂ ਸਭ ਤੋਂ ਵੱਡਾ ਸਥਾਨ ਹੈ ਜਿਹਦੇ ਬਾਰੇ ਯੋਗੀ ਅੱਲਾ ਯਾਰ ਖਾਨ ਨੇ ਕਿਹਾ ਕਿ ਬਸ ਹਿੰਦ ਮੇ ਇੱਕ ਤੀਰਥ ਹੈ ਯਾਤਰਾ ਕੇ ਲਈ, ਕਟਾਏ ਬਾਪ ਨੇ ਬੱਚੇ ਜਹਾਂ ਖੁਦਾ ਕੇ ਲਈ। ਉਹਦੇ ਮੂਹਰੇ ਖੜ੍ਹ ਕੇ ਅਸੀਂ ਉਹਨਾਂ ਦਾ ਨਾਮ ਏ ਆਈ ਰਿਪੋਰਟ ਦੇ ਵਿੱਚੋਂ ਗਾਇਬ ਕਰਨ ਦੀ ਮੰਗ ਦੇ ਉੱਪਰ ਕਾਰਵਾਈ ਕਰਦੇ ਅਸੀਂ ਦੇਖੋਗੇ ਤੁਹਾਨੂੰ। ਇਸ ਤੋਂ ਬੜੀ ਤਰਾਸਦੀ ਸਾਡੀ ਕਿਆ ਹੋ ਸਕਦੀ ਹੈ ਜੀ?
ਕੀ ਹੋ ਸਕਦਾ?
ਅਸੀਂ ਕਿਹਨੂੰ ਦੁਰ ਫਿੱਟੇ ਮੂੰਹ ਕਹਿ ਦਈਏ, ਸਰਕਾਰ ਨੂੰ ਕਹਿ ਦਈਏ ਜਾਂ ਬਿਊਰੋਕ੍ਰੇਸੀ ਨੂੰ ਕਹਿ ਦਈਏ, ਕਿਹਨੂੰ ਕਹਿ ਦਈਏ ਜੀ? ਇਹ ਚੀਜ਼ ਹੈ ਜੀ। ਚਲੋ ਕੋਈ ਗੱਲ ਨਹੀਂ, ਜਿੱਤ ਲੜਦੇ ਲੋਕਾਂ ਦੀ ਸੰਘਰਸ਼ ਲੱਗਦੇ ਹਾਂ।
ਹੈਰਾਨ ਕਰਤਾ ਤੁਸੀਂ ਤੁਸੀਂ ਇਹ ਗੱਲ ਕਹਿ ਕੇ ਹੈਰਾਨ ਕਰਤਾ ਕਿ ਇਹ ਵਾਕਿਆ ਇੱਕ ਬਹੁਤ ਵੱਡੀ ਸਾਜ਼ਿਸ਼।
ਹਾਂ, ਬਹੁਤ ਵੱਡੀ ਸਾਜ਼ਿਸ਼ ਹੈ ਜੀ, ਬਹੁਤ ਵੱਡੀ ਸਾਜ਼ਿਸ਼ ਹੈ। ਪਾਣੀ ਲੁੱਟਿਆ ਜਾ ਰਿਹਾ, ਹਵਾ ਲੁੱਟੀ ਜਾ ਰਹੀ Punjab ਦੀ, ਤੇ ਰਾਖਾ ਕਿਤੇ ਹੋਰ ਤੁਰਿਆ ਫਿਰਦਾ ਜੀ। ਇਹ ਹੈ ਜੀ, ਧੰਨਵਾਦ। ਹਾਂਜੀ,
ਹਾਂ
ਜੀ ਜੀ ਬਾਈ ਜੀ।
ਇਹ ਸਾਡੀ ਕਿਹੜੀ
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਮੈਂ ਇਹ ਕਹਿਣਾ ਚਾਹੁੰਦਾ, ਇੱਥੇ factory ਲੱਗਣੀ ਹੈ ਜੀ, ਤੇ ਆਹ ਦੋ ਚਾਰ ਸੌ ਮੀਟਰ ਤੇ ਆਹ ਦੇਖੋ ਸਾਹਮਣੇ ਗੁਰੂ ਘਰ ਹੈ ਜੀ। ਇਹ ਮੇਰਾ ਪਿੰਡ ਹੈ ਜੀ। ਪਹਿਲਾ ਇੰਪੈਕਟ ਇਹ ਪਿੰਡ ਹੈ ਜੀ ਕੀੜੀ ਅਫਗਾਨਾ,
ਕਿਹੜਾ ਪਿੰਡ ਹੈ ਇਹ?
ਇਤਿਹਾਸਕ ਗੁਰਦੁਆਰਾ।
ਕੀੜੀ ਅਫਗਾਨਾ, ਕੀੜੀ ਅਫਗਾਨਾ।
ਕੀੜੀ ਅਫਗਾਨਾ, ਹਾਂਜੀ, ਇਤਿਹਾਸਿਕ ਗੁਰੂ ਘਰ ਹੈ। ਗੁਰੂ ਸਾਹਿਬ ਨੇ ਪਹਿਲਾਂ ਜੰਡ ਥੱਲੇ ਆਰਾਮ ਕਰਿਆ, ਫਿਰ ਮੇਰੇ ਪਿੰਡ ਅਲਫੂ ਤੇ ਗਾਮੂ ਨੂੰ ਝਟਕਾਇਆ, ਜਿਨ੍ਹਾਂ ਨੇ ਰੌਲਾ ਪਾਤਾ ਕਿ ਸਿੱਖਾਂ ਦਾ ਗੁਰੂ ਜਾ ਰਿਹਾ।
ਸੋ ਗੁਰੂ ਜਸ ਗੁਰੂ ਸਾਹਿਬ ਨੇ ਥਾਪੜਾ ਬਹੁਤ ਦਿੱਤਾ ਹੋਇਆ, ਇਹ ਨਾ ਹੋਵੇ ਵੀ ਕੋਈ ਅਲਫੂ ਗਾਮੂ ਆ ਜਾਵੇ ਤੇ ਉਹ ਠੀਕ ਹੈ ਨਾ। ਸੋ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਚੰਨੀ ਸਾਹਿਬ ਦਾ ਵੀ ਧੰਨਵਾਦ ਕਰਦੇ ਹਾਂ ਵੀ ਜੋ ਤੁਸੀਂ ਅੱਜ ਕਰਕੇ ਗਏ ਹੋ ਬਹੁਤ ਵਧੀਆ, ਪਰ ਸਾਥ ਦਿਓ ਗੱਡ ਕੇ, ਇਹ factory ਨਹੀਂ ਲੱਗਣੀ ਚਾਹੀਦੀ। ਕਿਉਂਕਿ ਹੁਣ ਅਸੀਂ ਸਵੇਰੇ ਉੱਠਦੇ ਹਾਂ ਪੰਜ ਵਜੇ, ਕਦੇ ਸਾਈਕਲ ਤੇ ਆ ਜਾਂਦੇ ਹਾਂ, ਕਦੇ ਤੁਰ ਕੇ ਆ ਜਾਂਦੇ ਹਾਂ, ਇੰਨੀ ਵਧੀਆ ਹਵਾ, ਸਾਡੇ ਇਲਾਕੇ ਵਰਗਾ ਤਾਂ ਏਰੀਆ ਹੀ ਨਹੀਂ ਕੋਈ। ਪਰ ਜੇ ਕਿਸੇ ਦਿਨ factory ਲੱਗ ਗਈ ਉਰੇ, ਸਾਹ ਲੈਣਾ ਔਖਾ ਜੀ, ਫਿਰ ਉਰੇ ਰਹਿ ਨਹੀਂ ਹੋਣਾ। ਤੇ ਇਹ ਅਸੀਂ ਚਾਹੁੰਦੇ ਨਹੀਂ। ਇਹ ਅਸੀਂ ਵੋਟਰ ਹਾਂ ਚੰਨੀ ਸਾਹਿਬ ਦੇ, ਵੀਹ ਸਾਲ ਹੋ ਗਏ ਸਾਨੂੰ ਉਹਨਾਂ ਨੂੰ ਵੋਟਾਂ ਪਾਉਂਦੇ ਨੂੰ, ਜਿਤਾਉਂਦਿਆਂ ਨੂੰ, ਪਰ ਜ਼ੋਰ ਮੰਗ ਆ ਉਹਨਾਂ ਨੂੰ ਕਿ ਇਹਨੂੰ ਰੋਕਿਆ ਜਾਵੇ। ਧੰਨਵਾਦ।
ਅੱਛਾ, ਇਹਦੇ ਵਿੱਚ ਜਿਵੇਂ ਪਹਿਲਾਂ ਰਾਣਾ ਗੁਰਜੀਤ ਹੋਰਾਂ ਦੀ ਗੱਲ ਕੀਤੀ ਸੀ ਤਾਂ ਉਹ ਉਹਨਾਂ ਨੂੰ ਉਹਨਾਂ ਨੇ ਕਿਹਾ ਵੀ ਹੈ ਕਿ ਮੈਂ ਗੱਲ ਕਰੂੰਗਾ, ਜੇ ਗੱਲ ਕਰੂੰਗਾ ਤਾਂ ਮੈਂ ਤੁਹਾਨੂੰ ਨਾਲ ਲੈ ਕੇ ਗੱਲ ਕਰੂੰਗਾ, ਕੋਈ ਐਸੀ ਗੱਲ ਨਹੀਂ ਕਿ ਮੈਂ ਪਿੱਠ ਪਿੱਛੇ ਕੋਈ ਗੱਲ ਕਰੂੰ ਜਾਂ ਬੰਦ ਕਮਰਾ ਕੋਈ ਗੱਲ ਕਰੂੰਗਾ। ਇਸ ਸਭ ਨੂੰ ਤੁਸੀਂ ਕਿਵੇਂ ਦੇਖਦੇ ਹੋ? ਇੱਕੋ ਪਾਰਟੀ ਤੋਂ ਨੇ, ਇੱਕੋ ਲੀਡਰਸ਼ਿਪ ਦੇ ਨਾਲ ਵਿਚਰਦੇ ਨੇ, ਇਹ ਤਾਂ ਬਹੁਤ ਸੌਖਾ ਹੈ ਉਹਨਾਂ ਵਾਸਤੇ ਕਰਵਾਉਣਾ। ਤੁਹਾਨੂੰ ਲੱਗਦਾ ਕਿ ਜਲਦੀ ਹੋ ਜਾਊਗਾ ਇਹ? ਜੇ ਰਾਣਾ ਗੁਰਜੀਤ ਮੰਨ ਗਏ ਤਾਂ ਸਮਝ ਲਓ ਫਿਰ ਫਿਰ ਤਾਂ ਕਹਾਣੀ ਖਤਮ ਹੈ, ਫਿਰ ਤਾਂ factory ਦਾ ਕੰਮ ਖਤਮ ਹੋ ਗਿਆ।
ਆ ਬਿਲਕੁਲ ਜੀ, ਅਸੀਂ ਪਹਿਲਾਂ ਵੀ ਚੰਨੀ ਸਾਹਿਬ ਮਿਲੇ ਸੀ, ਉਹਨਾਂ ਨੂੰ ਕਿਹਾ ਸੀ, ਅਸੀਂ ਕਿ ਤੁਹਾਡੇ ਹੱਥ 'ਚ ਬਹੁਤ ਵੱਡੀ ਡੋਰ ਹੈਗੀ ਆ, ਕਿਉਂਕਿ ਤੁਹਾਡਾ ਹਲਕਾ ਹੈ, ਤੁਸੀਂ ਅੜ ਸਕਦੇ ਵੀ ਸਾਡੇ ਹਲਕੇ 'ਚ ਕਿਉਂ ਤੁਸੀਂ ਇੰਟਰਫੇਅਰ ਕਰਦੇ ਆ।
ਬਿਲਕੁਲ ਠੀਕ ਹੈ।
ਜਦੋਂ ਰਾਣਾ ਗੁਰਜੀਤ ਪਿੱਛੇ ਹਟ ਗਿਆ, ਸਮਝ ਲਓ factory ਬੰਦ ਆ ਜੀ ਇੱਥੇ। ਉਹਨਾਂ ਦੇ ਹੱਥ ਬਹੁਤ ਵੱਡੀ ਗੇਮ ਹੈਗੀ ਆ ਇਹ। ਤੇ ਇਹੀ ਅਸੀਂ ਅੱਜ ਵੀ ਕਿਹਾ ਇਹਨਾਂ ਨੂੰ ਸੰਗਤ 'ਚ ਨਾ, ਪਹਿਲਾਂ ਵੀ ਕਿਹਾ ਸੀ ਵੀ ਤੁਸੀਂ ਇਹ ਇਲਾਕੇ ਦਾ ਭਲਾ ਕਰ ਸਕਦੇ, ਇਹਦੇ ਨਾਲ ਸਾਰਾ ਇਲਾਕਾ ਬਚ ਜੂਗਾ, ਨਹੀਂ ਇਹ ਇਲਾਕਾ ਸਾਰਾ ਇਹ ਇੱਥੇ ਕੈਂਸਰ ਬੈਲਟ ਬਣ ਜਾਣੀ ਹੈ। ਜਿੱਦਾਂ ਬਠਿੰਡੇ ਤੋਂ ਟ੍ਰੇਨ ਚੱਲਦੀ, ਫਿਰ ਇੱਥੋਂ ਚੱਲਣਗੀਆਂ, ਕਿਉਂਕਿ ਡੇਢ ਕਰੋੜ ਲੀਟਰ ਪਾਣੀ ਤਾਂ ਜਿਹੜਾ ਹੁਣ ਦਾ ਲੈਣਾ ਇਹਨਾਂ ਨੇ, ਜਿਹੜਾ ਇੱਕ ਯੂਨਿਟ ਲੱਗਣੀ ਆ, ਫਿਰ ਇੱਦਾਂ ਦੀਆਂ ਤਿੰਨ ਲੱਗਣੀਆਂ ਆ। ਤਾਂ ਦੇਖ ਲਓ ਦਿਨਾਂ 'ਚ ਹੀ ਇੱਥੇ ਜਿਹੜਾ ਪਾਣੀ ਦਾ ਪੱਧਰ ਵੀ ਚਾਰ ਕੁ ਫੁੱਟ ਤੇ ਹੈਗਾ ਆ ਸਾਰਾ, ਚਾਰ ਪੰਜ ਫੁੱਟ ਤੇ ਇੱਥੇ ਸੇਮ ਹੈਗੀ ਆ। ਇੱਥੇ ਹੁਣ ਤੁਸੀਂ ਦੇਖ ਲਿਓ, ਇੱਥੋਂ ਬੁੱਢੇ ਨਾਲੇ ਨਾਲ ਇਹ ਮਿਲ ਜਾਂਦਾ, ਇਹਨੂੰ ਆਪਾਂ ਬੁੱਢਾ ਨਾਲਾ ਹੀ ਕਹਿ ਸਕਦੇ ਵੈਸੇ।
ਇਹ ਬੁੱਢਾ ਨਾਲਾ ਸ਼ੁਰੂ ਹੁੰਦਾ ਇੱਥੋਂ,
ਇਹ ਬੁੱਢੇ ਨਾਲੇ ਅੱਗੇ ਜਾ ਕੇ ਬੁੱਢਾ ਨਾਲਾ ਬਣ ਜਾਂਦਾ।
ਅੱਗੇ ਜਾ ਕੇ ਮਿਲ ਜਾਂਦਾ, ਜਾਣੀ ਇਹ ਕੰਮ ਆਊਗਾ ਪੂਰਾ ਜੇ factory ਲੱਗਦੀ ਹੈ, ਇਹ ਪੂਰਾ ਕੰਮ
ਹਾਂਜੀ, ਬੁੱਢਾ ਨਾਲਾ ਛੋਟੇ। ਹਾਂਜੀ ਹਾਂ, ਇਹਦਾ ਰੀਜਨ ਇਹੀ ਆ, ਉਹ ਸਾਹਮਣੇ ਸਰਹੰਦ ਕਨਾਲ ਹੈਗੀ ਆ, ਉੱਥੋਂ ਇਹਨਾਂ ਨੇ ਪਾਣੀ ਲੈਣਾ ਸੀ ਤੇ ਉੱਥੋਂ ਪਾਣੀ ਲੈ ਕੇ ਤੇ ਇਹਦੇ 'ਚ ਜਾਣਾ ਸੀ। ਇਹ ਸਾਰਾ ਜਿੱਥੇ ਤੱਕ ਇਹ ਬੁੱਢੇ ਨਾਲਾ ਜਾਂਦਾ ਆ, ਬੁੱਢਾ ਦਰਿਆ ਸੀ ਜਿਹੜਾ ਨਾਲਾ ਬਣਾਤਾ ਹੁਣ ਇਹ ਮਾੜੇ ਸਿਸਟਮ ਨੇ, ਤੇ ਉੱਥੇ ਤੱਕ ਜਾਣਾ ਜੀ ਇਹ ਸਾਰਾ। ਤੇ ਬਹੁਤ ਵੱਡੀ ਗੇਮ ਹੈਗੀ ਆ ਚੰਨੀ ਸਾਹਿਬ ਦੇ ਹੱਥ 'ਚ ਇਹ, ਇਹ ਰਾਣਾ ਗੁਰਜੀਤ ਜੀ ਨੂੰ ਕਹਿ ਕੇ ਤੇ ਸਾਡਾ ਸਾਰਾ ਇਲਾਕੇ ਦਾ ਇਹ ਭਲਾ ਹੋ ਸਕਦਾ ਜੀ।
ਇੱਕ ਨਾ ਜੀ ਜਿਹੜਾ ਆਪਾਂ ਰਾਣਾ ਗੁਰਜੀਤ ਆ ਜੀ ਗੱਲ ਕਰਦੇ ਹਾਂ, ਉਹ ਅਸੀਂ ਤਾਂ ਵਾਰ-ਵਾਰ ਬੇਨਤੀ ਕਰਦੇ ਹਾਂ ਰਾਣਾ ਗੁਰਜੀਤ ਨੂੰ ਕਿ ਉਹਨਾਂ ਦੀ ਬੀਜੇਪੀ ਨਾਲ ਵੀ ਸੂਤ ਆ, ਉਹਨਾਂ ਦੀ ਭਗਵੰਤ ਮਾਨ ਜੀ ਅਸੀਂ ਵਿਧਾਨ ਸਭਾ ਦੇ ਵਿੱਚ ਸੁਣਦੇ ਹਾਂ, ਅੰਕਲ ਜੀ ਕਹਿੰਦੇ ਉਹਨਾਂ ਨੂੰ, ਉਹਨਾਂ ਨਾਲ ਵੀ ਸੂਤ ਆ। ਅਸੀਂ ਤਾਂ ਕਾਂਗਰਸ ਕੋਲ ਇਹ ਮੰਗ ਰੱਖੀ ਹੈ ਵੀ ਦੇਖੋ ਉਹਨਾਂ ਦੀ ਦੋਹਾਂ ਨਾਲ ਸੂਤ ਆ, ਵੀ ਤੁਸੀਂ ਉਹ ਸਾਡਾ ਹੱਲ ਕਰਾ ਦਿਓ, ਇਹ ਤੁਸੀਂ ਛੇਤੀ ਦੇ ਕੇ ਕਰਾ ਸਕਦੇ ਹੋ, ਕਿਉਂਕਿ ਜਿਹੜਾ ਅਸਲੀ ਮਾਲਕ ਆ ਉਹ ਬੀਜੇਪੀ 'ਚ ਆ।
ਕਿਉਂ ਕੋੜਮ ਆ ਜੀ ਇਹਨਾਂ ਦੇ।
ਠੀਕ ਹੈ ਜੀ, ਉਹਦੇ ਕਿਤੇ ਨਾ ਕਿਤੇ ਸੰਬੰਧ ਆ ਬੀਜੇਪੀ ਨਾਲ, ਤੇ ਅਸੀਂ ਰਾਣਾ ਜੀ ਦੇ ਥਰੂ ਉਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਇਹਨਾਂ ਨੂੰ ਹੁਣ ਰੁਕਾ ਦਿਓ।
ਮੇਨ ਇਹ ਸੀਗਾ ਨਾ, ਜਦੋਂ ਰਾਣਾ ਗੁਰਜੀਤ ਜੀ ਨੇ ਇੱਧਰ ਸ਼ੁਰੂ ਕੀਤਾ ਤੀਹ ਤਰੀਕ ਦੀ ਪਬਲਿਕ ਹੀਅਰਿੰਗ ਤੋਂ ਪਹਿਲਾਂ, ਉਹ ਉਹਨਾਂ ਦੇ ਅਜੇ ਮਜੀਠੀਆ ਜਿਹੜੇ ਹੈਗੇ ਆ, ਮੇਨ ਡਾਇਰੈਕਟਰ ਹੈਗੇ ਆ ਰਾਣੇ ਗਰੁੱਪ ਦੇ, ਉਹ ਆਏ ਇੱਥੇ ਇਲਾਕੇ 'ਚ। ਸਾਡੇ ਨੂੰ ਵੀ ਉਹਨਾਂ ਨੇ ਬਹੁਤ ਪ੍ਰੈਸ਼ਰ ਪਾਉਣ ਦੀ ਕੋਸ਼ਿਸ਼ ਕੀਤੀ ਆ, ਮੀਟਿੰਗਾਂ ਵੀ ਕੀਤੀਆਂ ਸਾਡੇ ਨਾਲ, ਉਹਨਾਂ ਨੂੰ ਸਮਝਾਇਆ ਸੀ ਕਿ ਇਹ ਇਲਾਕੇ ਦੇ ਅਨੁਕੂਲ ਨਹੀਂ ਹੈਗੀ ਇਹ ਰੈੱਡ ਕੈਟਾਗਰੀ ਦੀ factory ਜਿਹੜੀ ਹੈਗੀ ਆ। ਤੇ ਉਹ ਮੇਨ ਰੀਜਨ ਇਹ ਹੈਗਾ, ਮਤਲਬ ਉਹਨਾਂ ਨੇ ਪਿੰਡਾਂ 'ਚ ਜਿੱਦਾਂ ਵੋਟਾਂ ਨਹੀਂ ਆਪਾਂ ਵੋਟਾਂ 'ਚ ਜਾਂਦੇ ਹੈਗੇ, ਗਰੁੱਪ ਸਿਸਟਮ ਬਣਾਉਂਦੇ ਆ, ਇਹ ਵੀ ਬਣਾਉਣ ਦੀ ਕੋਸ਼ਿਸ਼ ਕੀਤੀ ਆ। ਸ਼ਰਾਬ ਤੱਕ ਬਹੁਤ ਕੁਝ ਚੱਲਿਆ ਹੈਗਾ ਆ ਤੀਹ ਤਰੀਕ ਦੀ ਪਬਲਿਕ ਹੀਅਰਿੰਗ ਤੋਂ ਪਹਿਲਾਂ। ਚਲੋ ਇਲਾਕਾ ਜਾਗਰੂਕ ਸੀ, ਇਲਾਕੇ ਨੇ ਸਾਥ ਦਿੱਤਾ, ਉਹ ਨਹੀਂ ਲੋਕ ਉੱਠੇ, ਪਰ ਉਹਨਾਂ ਨੇ ਪੂਰੀ ਕੋਸ਼ਿਸ਼ ਕੀਤੀ ਤੇ ਹੁਣ ਵੀ ਕਰ ਰਹੇ ਸਰਕਾਰੀ ਦਰਬਾਰੇ।
ਪਾਰਟੀਆਂ 'ਚ ਜਾਣ ਵਾਲਿਆਂ ਦੀ ਪਛਾਣ ਰੱਖਿਓ ਥੋੜ੍ਹੀ ਜਿਹੀ।
ਨਹੀਂ, ਉਹ ਹੈਗੀ ਆ ਜੀ, ਪਛਾਣ ਸਭ ਦੀ ਹੈਗੀ ਆ, ਤੇ ਸਰਕਾਰੀ ਦਰਬਾਰੇ ਅਸੀਂ ਆਪਣੇ ਅੱਖੀਂ ਦੇਖੇ ਆ ਉਹ। ਤੇ ਈਵਨ ਇੱਥੇ ਤੱਕ ਕਹਿੰਦੇ ਸੀ ਕਈ ਬੰਦੇ, ਕਹਿੰਦੇ ਮਜੀਠੀਆ ਸਾਹਿਬ ਕਹਿੰਦੇ ਵੀ ਤੀਹ ਤਰੀਕ ਨੂੰ ਅਸੀਂ ਪੁਲ ਨਹੀਂ ਆ ਟੱਪਣ ਦੇਣਾ ਵਾ, ਇਹ ਤਾਂ ਫਿਰ ਚਮਕੌਰ ਸਾਹਿਬ ਹਲਕਾ ਹੈਗਾ ਆ, ਦਿਖਾਵਾਂਗੇ। ਤੇ ਫਿਰ ਦਿਖਾਇਆ ਉਹਨਾਂ ਨੂੰ, ਹੈ ਨਾ। ਤੇ ਇਹ ਹੈਗਾ ਜੀ ਉਹਨਾਂ ਦੇ ਹੱਥ 'ਚ ਬਹੁਤ ਵੱਡੀ ਗੇਮ ਆ ਤੇ ਉਹ ਬਹੁਤ ਕੁਝ ਕਰ ਸਕਦੇ ਆ। ਜਿਹੜੇ ਦਿਨ ਰਾਤ ਸਾਡਾ ਇੰਨੇ ਲੋਕ ਲੱਗੇ ਹੋਏ ਆ ਸੰਘਰਸ਼, ਸਾਰੀ ਜਿਹੜੀ ਇੰਨੀ ਐਨਰਜੀ ਆ ਉਹਦੀ ਲੋੜ ਨਾ ਸਾਨੂੰ ਪਵੇ।
ਤਾਂ ਗੱਲ ਇਹ ਹੈ ਕਿ ਜਿਹੜਾ ਆ ਤੁਸੀਂ ਇੱਕ ਸੇਮ ਨਾਲਾ ਦੇਖ ਰਹੇ ਹੋ, ਇਹ ਅਕਸਰ ਜਦੋਂ ਕੋਈ factory ਲੱਗਦੀ ਹੈ ਤੇ ਉਹਨਾਂ ਦੇ ਵੱਲੋਂ ਪ੍ਰਬੰਧ ਦੇਖਿਆ ਜਾਂਦਾ ਹੈ ਕਿ ਅਸੀਂ ਪਾਣੀ ਲੈਣਾ ਕਿੱਥੋਂ ਆ ਤੇ ਜਿਹੜਾ ਉਸ ਦੀ ਵੇਸਟੇਜ ਹੋਊਗੀ ਕੈਮੀਕਲ ਵਾਲੀ, ਉਸ ਨੂੰ ਡਿਸਚਾਰਜ ਕਿੱਥੇ ਕਰਨਾ। ਤਾਂ ਇਹ ਵਾਲਾ ਸੇਮ ਨਾਲਾ ਸਿੱਧਾ ਜਾ ਕੇ ਬੁੱਢਾ ਨਾਲੇ ਦੇ ਵਿੱਚ ਰਲਦਾ, ਜਿੱਥੇ ਬੁੱਢੇ ਨਾਲੇ ਨੂੰ ਸਾਫ਼ ਕਰਨ ਵਾਸਤੇ ਜਾਂ ਉਸ ਨੂੰ ਬਿਲਕੁਲ ਜਿਹੜਾ ਦੂਸ਼ਿਤ ਹੋਇਆ ਹੋਇਆ ਉਸ ਨੂੰ ਠੀਕ ਕਰਨ ਵਾਸਤੇ ਸਤਲੁਜ ਦੇ ਵਿੱਚ ਠੀਕ ਪਾਣੀ ਮਿਲਾਉਣ ਦੇ ਵਾਸਤੇ ਸੰਘਰਸ਼ ਵੱਡੇ ਪੱਧਰ ਤੇ ਹੈ, ਤਾਂ ਦੂਜੇ ਪਾਸੇ ਉਸ ਦੇ ਪਿੱਛੇ ਤਿਆਰੀਆਂ ਇਸ ਤਰ੍ਹਾਂ ਦੀਆਂ ਹੈ। ਚਮਕੌਰ ਸਾਹਿਬ ਦੇ ਲੋਕ ਜਿਹੜੇ ਨੇ ਉਹ ਸੰਘਰਸ਼ ਲੜ ਰਹੇ ਨੇ ਔਰ ਉਹ ਕਹਿ ਰਹੇ ਹੈ ਕਿ ਇਸ ਸੰਘਰਸ਼ ਨੂੰ ਅਸੀਂ ਜਿੱਤਾਂਗੇ ਜ਼ਰੂਰ। ਕੋਸ਼ਿਸ਼ ਸਾਡੀ ਰਹੇਗੀ ਕਿ ਇਸੇ ਸਾਲ ਦੇ ਅੰਦਰ ਇਹ factory ਨੂੰ ਨਾ ਮਨਜ਼ੂਰ ਕਰਵਾ ਲਿਆ ਜਾਵੇ। ਆਪਣੇ ਸਹਿਯੋਗੀ ਅਮਨ ਦੇ ਨਾਲ ਮੈਂ ਰਵੀ ਸੰਗਰਾਹੁਰ ਦਾ unmute, ਚਮਕੌਰ ਸਾਹਿਬ।